ਇੱਕ ਸਿਰਫ ਗਨਮੈਨ ਲਈ ਅੱਜ ਉਹ ਕਿਉਂ ਨਹੀਂ ਬੋਲ ਰਹੇ? ਉਹਨਾਂ ਨੂੰ ਪਤਾ ਆਪਾਂ ਬੋਲਾਂਗੇ, ਸਾਡੇ ਗਨਮੈਨ ਚਲੇ ਜਾਣੇ, ਸਾਡੀ ਸਿਕਿਉਰਟੀਆਂ ਚਲੀ ਜਾਣੀ, ਇਸੇ ਕਰਕੇ ਨਹੀਂ ਬੋਲ ਰਹੇ ਨਾ। ਕਿੰਨੇ ਕਿੰਨੇ ਲੀਡਰ ਹੈ ਜਿਨ੍ਹਾਂ ਕੋਲ 10-10 ਗਨਮੈਨ ਹੈ, ਉਹ ਟੌਪ ਦੀ ਲੀਡਰੀ ਕਰ ਰਹੇ ਹੈ, ਠੀਕ ਹੈ। ਹੁਣ ਤੱਕ ਉਹ ਕਿਉਂ ਨਹੀਂ ਬੋਲ ਰਹੇ? ਤਾਂ ਹੁਣ ਬੋਲੋ ਨਾ ਵੀ ਹਾਂ ਜੀ, ਆਪਾਂ ਕਾਂਗਰਸ ਨਾਲ ਹੈ, ਬੀਜੇਪੀ ਨਾਲ ਹੈ, ਕਿਉਂ ਨਹੀਂ ਬੋਲ ਰਹੇ ਉਹ? ਹਿੰਦੂ ਦੀ ਗੱਲ ਕਰਦੇ ਹੋ, ਹੁਣ ਹਿੰਦੂ ਦੀ ਇੱਕ ਤਰਫ ਵੋਟ ਪਾ ਲਓ, ਅਪੀਲ ਕਰੋ, ਹਿੰਦੂ ਭਰਾਵਾਂ ਨੂੰ ਅਪੀਲ ਕਰੋ ਵੀ ਪਾਓ ਜੀ ਵੋਟ, ਜਿਹਨੂੰ ਤੁਸੀਂ ਪਵਾਉਣਾ ਚਾਹੁੰਦੇ ਹੋ ਪਵਾਓ। ਨੋਮੀਨੇਸ਼ਨ ਭਰੇ ਜਾ ਰਹੇ ਹੈ, ਸੰਵਿਧਾਨ ਦੇ ਥਰੂ ਭਰੇ ਜਾ ਰਹੇ ਨਾ, ਤੁਸੀਂ ਨਾ ਭਰੋ। ਤੁਸੀਂ ਕਿਉਂ ਭਰ ਰਹੇ ਹੋ ਹੁਣ ਫਿਰ? ਤੁਹਾਨੂੰ ਹੁਣ ਸੰਵਿਧਾਨ ਕਿੱਦਾਂ ਲੱਗਦਾ? ਹੁਣ ਤੁਹਾਨੂੰ ਇੰਡੀਆ ਦਾ ਸੰਵਿਧਾਨ ਚੰਗਾ ਲੱਗਦਾ ਵੀ ਆਪਾਂ ਹੁਣ ਇਲੈਕਸ਼ਨ ਲੜ ਲਈਏ? ਤੁਸੀਂ ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨ ਜਿੱਤ ਗਿਆ, ਉਹ ਐਮਪੀ ਬਣ ਗਿਆ, ਉਹ ਅੱਜ ਵੀ ਕਹਿੰਦਾ ਮੈਂ ਤਾਂ ਮੰਨਦਾ ਹੀ ਨਹੀਂ ਇਹਨੂੰ, ਉਹ ਤਾਂ ਇਹਨਾਂ ਨੂੰ ਵੀ ਟੈਰਰਿਸਟ, ਹਿੰਦੂਆਂ ਨੂੰ ਕੀ ਕਹਿੰਦਾ ਉਹ? ਅੱਤਵਾਦੀ, ਭਗਵਾ ਅੱਤਵਾਦੀ ਕਹਿੰਦੇ ਆ ਲੋਕੀ। ਕਿਉਂ ਕਹਿ ਰਹੇ ਹੋ? ਉਸ ਗਊ ਸੈਂਸ ਕਿੱਥੇ ਜਾ ਰਿਹਾ? ਗਊ ਮਾਤਾ ਤਾਂ ਅੱਜ ਵੀ ਰੋਡ ਤੇ ਹੈ। ਜਦੋਂ ਸਾਡੀ ਕੁਲਦੀਪ ਜੀ ਲੋਕ ਸਭਾ 'ਚ ਆਵਾਜ਼ ਚੱਕਣਗੇ ਕਿ ਜਿੰਨੇ ਵੀ ਗਊ ਚਲਾਨ ਹੈ, ਇਹਨਾਂ ਨੂੰ ਇੱਕ ਐਕਸਟਰਾ ਫੰਡ ਦਿੱਤਾ ਜਾਵੇ। ਜਿੰਨੀ ਵੀ ਆਪਣੇ ਪੰਜਾਬ 'ਚ ਗਊ ਚਲਾਨਾ ਹੈਗੀ, ਉਹਨਾਂ ਦੇ ਉੱਥੇ ਉਹ ਵਿਚਾਰੇ ਆਪ ਆਪਣੇ ਪੱਲੋਂ ਤੋਂ ਚਲਾਉਂਦੇ ਆ, ਇੱਕ ਸੰਗਠਨ ਬਣਾ ਕੇ ਗਊਸ਼ਾਲਾ ਚਲਾਉਂਦੇ ਆ। ਸਰਕਾਰ ਵੱਲੋਂ ਉਹਨਾਂ ਨੂੰ ਕੀ ਮਦਦ ਹੈ? ਅੰਮ੍ਰਿਤਪਾਲ, ਆਪਾਂ ਉਹਦੀ ਗੱਲ ਕਰੀਏ, ਖਡੂਰ ਸਾਹਿਬ ਤੋਂ ਖੜ੍ਹੇ ਆ, ਉੱਥੇ ਆਪਣਾ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੇ ਖੜ੍ਹੇ ਆ, ਠੀਕ ਹੈ। ਆਪਣੇ ਪੂਰੇ ਪੰਜਾਬ ਨੂੰ ਪਤਾ, ਉਹ ਆਪਣੇ ਪੰਜਾਬ ਦੇ ਹਿਤੈਸ਼ੀ ਨਹੀਂ ਹੈਗੇ। ਡਿਕਲੇਅਰ ਕਰਤੇ, ਨੋਮੀਨੇਸ਼ਨ ਕਰਾਤੇ, ਠੀਕ ਹੈ। ਮੇਰੀ ਹੁਣ ਹਿੰਦੂ ਭਰਾਵਾਂ ਨੂੰ ਅਪੀਲ ਹੈ, ਸ਼ਿੰਦੇ ਗਰੁੱਪ ਇਸ ਵਾਰ ਆਪਣੇ ਉਮੀਦਵਾਰ ਲੈ ਕੇ ਤੁਹਾਡੇ ਵਿੱਚ ਹੈ। ਹਿੰਦੂ ਦੇ ਨਾਂ ਤੇ ਲੀਡਰੀ ਕਰਦੇ ਆ ਰਹੇ ਹੋ, ਤੁਸੀਂ ਆਪਣਾ ਸਟੈਂਡ ਕਲੀਅਰ ਕਰੋ। ਜਿੰਨੀ ਵੀ ਸ਼ਿਵ ਸੈਨਾ ਆਪਣੇ ਪੰਜਾਬ 'ਚ ਹੈਗੀ, ਆਪਣੇ ਲੁਧਿਆਣੇ 'ਚ ਹੈਗੀ, ਹੁਣ ਤੁਸੀਂ ਦੱਸੋ ਕਿ ਆਪਾਂ ਕਾਂਗਰਸ ਨਾਲ ਹੈ, ਬੀਜੇਪੀ ਨਾਲ ਹੈ ਜਾਂ ਆਪ ਨਾਲ ਹੈ। ਤੁਸੀਂ ਦੱਸਦੇ ਨਹੀਂ ਹੈਗੇ, ਪਰ ਇਸ ਵਾਰ ਤੁਸੀਂ ਦੱਸੋ ਕਿ ਤੁਸੀਂ ਕਿਹੜੀ ਪਾਰਟੀ ਨਾਲ ਹੋ। ਜਿੰਨੇ ਆਪਣੇ ਹਿੰਦੂ ਲੀਡਰ ਮਰੇ ਆ ਪੰਜਾਬ 'ਚ, ਠੀਕ ਹੈ, ਉਹਨਾਂ ਨੂੰ ਆਪਾਂ ਮੁਆਵਜ਼ਾ ਦਿਵਾਉਣ ਦੀ ਗੱਲ ਕਰਾਂਗੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਦੀ ਗੱਲ ਕਰਾਂਗੇ। ਜਿੰਨੇ ਸਾਡੇ ਇੱਥੇ ਮੰਦਰਾਂ ਦੀ ਬੇਅਦਬੀ ਹੁੰਦੀ ਹੈ, ਪੰਜਾਬ 'ਚ ਹੁੰਦੀ ਹੈ, ਕੋਈ ਸੁਣਵਾਈ ਨਹੀਂ ਹੁੰਦੀ, ਉਹ ਜਿਹੜੀ ਬੇਅਦਬੀ ਕਰਦੇ ਆ, ਉਹਨਾਂ ਨੂੰ ਸਜ਼ਾ ਦਵਾਵਾਂਗੇ।
ਨਮਸਕਾਰ, The Chirag News ਦੇਖ ਰਹੇ ਹੋ ਤਾਂ ਮੈਂ ਜਤਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਕਿ ਆਏ ਦਿਨ ਕੋਈ ਨਾ ਕੋਈ ਪਾਰਟੀ ਆਪਣੇ ਆਪਣੇ ਨਾਮਾਂਕਨ ਪੱਤਰ ਭਰਦੀ ਜਾ ਰਹੀ। ਸਾਡੇ ਨਾਲ ਇੱਕ ਵੀਰ ਜੀ ਮੌਜੂਦ ਨੇ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਸੈਕਟਰੀ, ਸਟੇਟ ਸੈਕਟਰੀ ਰਾਜੇਸ਼ ਜੀ। ਸੋ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨੇ ਵੀ ਨਾਮਾਂਕਨ ਪੱਤਰ ਭਰੇ, ਉਹਨਾਂ ਦਾ ਕਿਹੜੀ ਪਾਰਟੀ ਨਾਲ ਟੱਕਰ ਹੋ ਸਕਦੀ, ਕਿਹੜੇ ਕਿਹੜੇ ਮੁੱਦੇ ਆ, ਸੋ ਉਹਨਾਂ ਨਾਲ ਗੱਲ ਕਰਦੇ, ਲੋਕ ਕਿਵੇਂ ਪਿਆਰ ਕਰਦੇ ਉਹਨਾਂ ਨੂੰ। ਸੋ ਤੁਸੀਂ ਦੇਖਦੇ ਹੋ ਸਾਡੇ ਨਾਲ ਮੌਜੂਦ ਨੇ ਰਾਜੇਸ਼ ਜੀ। ਜੀ ਰਾਜੇਸ਼ ਜੀ, ਕੀ ਕਹਿਣਾ ਚਾਹੋਗੇ ਜਿਹੜਾ ਨਾਮਾਂਕਨ ਪੱਤਰ ਭਰਿਆ ਵਾ?
ਪਹਿਲੇ ਸਾਰੇ ਆਪਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਅੱਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਨੇ ਆਪਣੇ 13 ਦੇ 13 ਕੈਂਡੀਡੇਟ ਡਿਕਲੇਅਰ ਕਰਤੇ, ਨੋਮੀਨੇਸ਼ਨ ਕਰਾਤੇ, ਠੀਕ ਹੈ। ਮੇਰੀ ਹੁਣ ਹਿੰਦੂ ਭਰਾਵਾਂ ਨੂੰ ਅਪੀਲ ਹੈ, ਸ਼ਿੰਦੇ ਗਰੁੱਪ ਇਸ ਵਾਰ ਆਪਣੇ ਉਮੀਦਵਾਰ ਲੈ ਕੇ ਤੁਹਾਡੇ ਵਿੱਚ ਹੈ, ਠੀਕ ਹੈ। ਜਿੱਦਾਂ ਤੁਸੀਂ ਦੇਖੋ, ਅੱਜ ਦੀ ਡੇਟ 'ਚ ਅੰਮ੍ਰਿਤਪਾਲ, ਆਪਾਂ ਉਹਦੀ ਗੱਲ ਕਰੀਏ, ਖਡੂਰ ਸਾਹਿਬ ਤੋਂ ਖੜ੍ਹੇ ਹੈ, ਉੱਥੇ ਆਪਣਾ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਖੜ੍ਹੇ ਹੈ, ਠੀਕ ਹੈ। ਆਪਣੇ ਪੂਰੇ ਪੰਜਾਬ ਨੂੰ ਪਤਾ, ਉਹ ਆਪਣੇ ਪੰਜਾਬ ਦੇ ਹਿਤੈਸ਼ੀ ਨਹੀਂ ਹੈਗੇ। ਜਿਹੜੇ ਬੰਦੇ ਆਹ ਕਹਿੰਦੇ ਸੀ ਆਪਾਂ ਸੰਵਿਧਾਨ ਨੂੰ ਨਹੀਂ ਮੰਨਦੇ, ਅੱਜ ਉਹੀ ਲੋਕੀ ਸੰਵਿਧਾਨ ਨੂੰ ਮੰਨ ਰਹੇ ਹੈ, ਉਸੀ ਸੰਵਿਧਾਨ ਦੇ ਥਰੂ ਖੜ੍ਹੇ ਹੈ। ਮੈਂ ਤਾਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹੋ ਜਿਹਾ ਕੋਈ ਕਾਨੂੰਨ ਲੈ ਕੇ ਆਵੇ ਸਰਕਾਰ ਕਿ ਜਿਹੜੇ ਦੇਸ਼ ਵਿਰੋਧੀ ਹੈ, ਇਹ ਰਸਤਾ ਦੇਖਦੇ ਹੈ ਕਿ ਆਪਾਂ ਇਲੈਕਸ਼ਨ ਲੜੀਏ ਔਰ ਆਪਾਂ ਆਪਣੀ ਉੱਥੋਂ ਜੇਲ੍ਹਾਂ ਛੁੱਟ ਜਾਈਏ। ਮੇਰੀ ਹਿੰਦੂ ਲੀਡਰਾਂ ਨੂੰ ਬੜੀ ਸਪਸ਼ਟ ਇੱਕ ਗੱਲ ਹੈ ਕਿ ਤੁਸੀਂ ਹਿੰਦੂ ਦੇ ਨਾਂ ਤੇ ਲੀਡਰੀ ਕਰਦੇ ਆ ਰਹੇ ਹੋ, ਤੁਸੀਂ ਆਪਣਾ ਸਟੈਂਡ ਕਲੀਅਰ ਕਰੋ। ਜਿੰਨੀ ਵੀ ਸ਼ਿਵ ਸੈਨਾ ਆਪਣੇ ਪੰਜਾਬ 'ਚ ਹੈਗੀ, ਆਪਣੇ ਲੁਧਿਆਣੇ 'ਚ ਹੈਗੀ, ਹੁਣ ਤੁਸੀਂ ਦੱਸੋ ਕਿ ਆਪਾਂ ਕਾਂਗਰਸ ਨਾਲ ਹੈ, ਬੀਜੇਪੀ ਨਾਲ ਹੈ ਜਾਂ ਆਪ ਨਾਲ ਹੈ। ਤੁਸੀਂ ਦੱਸਦੇ ਨਹੀਂ ਹੈਗੇ, ਪਰ ਇਸ ਵਾਰ ਤੁਸੀਂ ਦੱਸੋ ਕਿ ਤੁਸੀਂ ਕਿਹੜੀ ਪਾਰਟੀ ਨਾਲ ਹੋ। ਔਰ ਤੁਸੀਂ ਹਿੰਦੂਆਂ ਦੀ ਅਗਰ ਲੀਡਰੀ ਕਰ ਰਹੇ ਹੋ, ਤੁਸੀਂ ਸਾਰੇ ਦੇ ਸਾਰੇ, ਤੁਸੀਂ ਜਦੋਂ ਅੰਮ੍ਰਿਤਪਾਲ ਬਾਹਰ ਸੀ, ਤੁਸੀਂ ਸਾਰੇ ਵਿਰੋਧ ਕਰਦੇ ਸੀ, ਅੱਜ ਉਹ ਇਲੈਕਸ਼ਨ ਲੜ ਰਿਹਾ, ਤੁਸੀਂ ਕਿੱਥੇ ਖੜ੍ਹੇ ਹੋ? ਤੁਸੀਂ ਲੀਡਰ ਕਹਿੰਦੇ ਹੋ ਕਿ ਆਪਾਂ ਖਡੂਰ ਸਾਹਿਬ ਜਾ ਕੇ ਉਹਦੇ ਖਿਲਾਫ ਪ੍ਰਚਾਰ ਕਰਾਂਗੇ? ਇੱਕ ਵੀ ਲੀਡਰ ਨੇ ਹਜੇ ਤੱਕ ਨਹੀਂ ਕਿਹਾ, ਠੀਕ ਹੈ। ਇੱਕ ਦੋ ਲੀਡਰ ਵਿਚਾਰੇ ਹੈਗੇ ਜਿਹੜੇ ਬਹੁਤ ਵਧੀਆ ਬੋਲ ਰਹੇ ਹੈ, ਠੀਕ ਹੈ, ਇਹਦਾ ਵਿਰੋਧ ਕਰ ਰਹੇ ਹੈ। ਸ਼ਿਵ ਸੈਨਾ ਸ਼ਿੰਦੇ ਗਰੁੱਪ ਤੋਂ ਹਮੇਸ਼ਾ ਤੋਂ ਵਿਰੋਧ ਕਰਦੀ ਆਈ ਹੈ। ਸਾਡੇ ਪ੍ਰਧਾਨ ਨੇ ਤੋਂ ਸਿੰਗਲਾ ਜੀ ਨੇ ਇਹਨਾਂ ਲਈ ਜੇਲ੍ਹਾਂ ਵੀ ਕੱਟੀ ਹੈ। ਖਾਲਿਸਤਾਨੀਆਂ ਨੇ ਇਹਨਾਂ ਤੇ ਬਹੁਤ ਵਾਰ ਹਮਲੇ ਵੀ ਕੀਤੇ ਹੈ, ਠੀਕ ਹੈ। ਉਹਨਾਂ ਨੂੰ ਬੰਬ ਨਾਲ ਉਡਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਠੀਕ ਹੈ। ਉਹਨਾਂ ਤੇ ਵੈਸੇ ਵੀ ਅਟੈਕ ਕੀਤੇ ਗਏ ਹੈ, ਠੀਕ ਹੈ। ਸਰਕਾਰਾਂ ਸੁਣਦੀ ਨਹੀਂ, ਠੀਕ ਹੈ। ਤਾਂ ਮੈਂ ਆਹ ਕਹਿਣਾ ਚਾਹੁੰਦਾ ਕਿ ਸ਼ਿਵ ਸੈਨਾ, ਜਿੰਨੀ ਵੀ ਸ਼ਿਵ ਸੈਨਾ ਹੈਗੀ ਪੰਜਾਬ 'ਚ, ਆਪਣੇ ਲੁਧਿਆਣੇ 'ਚ ਹੈਗੀ, ਤੁਸੀਂ ਆਪਣਾ ਸਟੈਂਡ ਕਲੀਅਰ ਕਰੋ। ਤੁਸੀਂ ਕਿਹਦੇ ਨਾਲ ਹੋ? ਤੁਸੀਂ ਬੀਜੇਪੀ ਨਾਲ ਹੋ, ਤੁਸੀਂ ਆਪ ਨਾਲ ਹੋ, ਤੁਸੀਂ ਕਾਂਗਰਸ ਨਾਲ ਹੋ, ਤੁਸੀਂ ਅਕਾਲੀ ਨਾਲ ਹੋ? ਸਿਰਫ ਗਨਮੈਨ ਦੀ ਆਪਾਂ ਰਾਜਨੀਤੀ ਨਾ ਕਰੀਏ, ਠੀਕ ਹੈ। ਆਪਾਂ ਪਹਿਲੇ ਹੀ ਬਲੇਮ ਲੱਗਿਆ, ਹਰ ਪੱਤਰਕਾਰ ਭਰਾ ਆਪਾਂ ਨੂੰ ਆਹੀ ਪੁੱਛਦਾ ਕਿ ਸ਼ਿਵ ਸੈਨਾ ਸਿਰਫ ਲੀਡਰੀ ਕਰਦੀ ਹੈ ਗਨਮੈਨਾਂ ਦੀ। ਨਹੀਂ, ਅੱਜ ਆਪਾਂ ਉਨ ਲੋਕਾਂ ਨੂੰ ਜਵਾਬ ਦਿੱਤਾ, ਆਪਣੇ ਕੈਂਡੀਡੇਟ ਖੜ੍ਹੇ ਹੈ, ਆਪਾਂ ਗਨਮੈਨ ਦੀ ਲੀਡਰੀ ਨਹੀਂ ਕਰਦੇ, ਆਪਾਂ ਲੀਡਰੀ ਕਰ ਰਹੇ ਹਾਂ ਜਨਤਾ ਦੇ ਹਿੱਤ ਲਈ। ਪਹਿਲੀ ਗੱਲ, ਅਗਰ ਸਾਡਾ ਕੈਂਡੀਡੇਟ ਕੁਲਦੀਪ ਜੀ ਜਿੱਤ ਕੇ ਆਉਂਦੇ ਹੈ, ਜਿੰਨੇ ਆਪਣੇ ਹਿੰਦੂ ਲੀਡਰ ਮਰੇ ਆ ਪੰਜਾਬ 'ਚ, ਠੀਕ ਹੈ, ਉਹਨਾਂ ਨੂੰ ਆਪਾਂ ਮੁਆਵਜ਼ਾ ਦਿਵਾਉਣ ਦੀ ਗੱਲ ਕਰਾਂਗੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਦੀ ਗੱਲ ਕਰਾਂਗੇ। ਜਿੰਨੇ ਸਾਡੇ ਇੱਥੇ ਮੰਦਰਾਂ ਦੀ ਬੇਅਦਬੀ ਹੁੰਦੀ ਹੈ, ਪੰਜਾਬ 'ਚ ਹੁੰਦੀ ਹੈ, ਕੋਈ ਸੁਣਵਾਈ ਨਹੀਂ ਹੁੰਦੀ, ਉਹ ਜਿਹੜੀ ਬੇਅਦਬੀ ਕਰਦੇ ਆ, ਉਹਨਾਂ ਨੂੰ ਸਜ਼ਾ ਦਵਾਵਾਂਗੇ। ਜਿਹੜੇ ਅੱਜ ਤੱਕ ਆਪਣੇ ਹਿੰਦੂ ਲੀਡਰ ਮਰੇ ਹੈ, ਉਹਨਾਂ ਦਾ ਕੋਈ ਵੀ ਅੱਜ ਤੱਕ ਪਕੜਿਆ ਨਹੀਂ ਗਿਆ। ਪੁਲਿਸ ਇੰਨੇ ਇੰਨੇ ਵੱਡੇ ਕ੍ਰਿਮੀਨਲ ਫੜ ਲੈਂਦੀ ਹੈ, ਲੇਕਿਨ ਜਿਹੜੇ ਹਿੰਦੂ ਲੀਡਰ ਮਰੇ ਹੈ, ਉਹਨਾਂ ਦਾ ਕੋਈ ਵੀ ਅੱਜ ਤੱਕ ਕਾਤਿਲ ਨਹੀਂ ਫੜਿਆ ਗਿਆ। ਤੇ ਆਹ ਗੱਲ ਵੀ ਆਪਾਂ ਸੰਸਦ 'ਚ ਉਠਾਵਾਂਗੇ। ਦੂਜੀ ਗੱਲ, ਗਊ ਮਾਤਾ, ਸਾਡੀ ਗਊ ਮਾਤਾ ਸਾਡੀ ਪੂਜਨੀ ਹੈ, ਹਿੰਦੂਆਂ ਲਈ ਬਹੁਤ ਪੂਜਨੀ ਹੈ, ਸਿੱਖਾਂ ਭਰਾਵਾਂ ਲਈ ਸਾਰੀ ਬਹੁਤ ਪੂਜਨੀ ਹੈ। ਅੱਜ ਉਹ ਰੋਡ ਰੋਡ ਤੇ ਘੁੰਮ ਰਹੀ ਹੈ, ਠੀਕ ਹੈ। ਉੱਤੇ ਸਰਕਾਰ ਗਊ ਸੈਂਸ ਲੈਂਦੀ ਹੈ, ਠੀਕ ਹੈ, ਲੇਕਿਨ ਉਸ ਗਊ ਸੈਂਸ ਕਿੱਥੇ ਜਾ ਰਿਹਾ? ਗਊ ਮਾਤਾ ਤਾਂ ਅੱਜ ਵੀ ਰੋਡ ਤੇ ਹੈ। ਜਦੋਂ ਸਾਡੀ ਕੁਲਦੀਪ ਜੀ ਲੋਕ ਸਭਾ 'ਚ ਆਵਾਜ਼ ਚੱਕਣਗੇ ਕਿ ਜਿੰਨੇ ਵੀ ਗਊ ਚਲਾਨ ਹੈ, ਇਹਨਾਂ ਨੂੰ ਇੱਕ ਐਕਸਟਰਾ ਫੰਡ ਦਿੱਤਾ ਜਾਵੇ। ਜਿੰਨੀ ਵੀ ਆਪਣੇ ਪੰਜਾਬ 'ਚ ਗਊ ਚਲਾਨਾ ਹੈਗੀ, ਉਹਨਾਂ ਦੇ ਉੱਥੇ ਉਹ ਵਿਚਾਰੇ ਆਪ ਆਪਣੇ ਪੱਲੋਂ ਤੋਂ ਚਲਾਉਂਦੇ ਆ, ਇੱਕ ਸੰਗਠਨ ਬਣਾ ਕੇ ਗਊਸ਼ਾਲਾ ਚਲਾਉਂਦੇ ਆ। ਸਰਕਾਰ ਵੱਲੋਂ ਉਹਨਾਂ ਨੂੰ ਕੀ ਮਦਦ ਹੈ? ਸਰਕਾਰ ਵੱਲੋਂ ਉਹਨਾਂ ਨੂੰ ਕੋਈ ਮਦਦ ਨਹੀਂ ਹੈ। ਤੁਸੀਂ ਹੋਰ ਧਰਮ ਦੀ ਗੱਲ ਕਰ ਲਓ, ਠੀਕ ਹੈ, ਉੱਥੇ ਉਹ ਡਰਾਫਟ ਵੀ ਦਿੰਦੇ ਆ, ਉਹ ਚੈੱਕ ਵੀ ਦਿੰਦੇ ਆ, ਫੰਡ ਵੀ ਦਿੰਦੇ ਆ, ਲੇਕਿਨ ਜਦੋਂ ਗੱਲ ਧਰਮਸ਼ਾਲਾ ਦੀ ਆਉਂਦੀ ਹੈ, ਮੰਦਰਾਂ ਦੀ ਆਉਂਦੀ ਹੈ, ਉੱਥੇ ਕੋਈ ਵੀ ਗੱਲ ਨਹੀਂ ਕਰਦਾ।
ਕਿਉਂ, ਫੰਡ ਨਹੀਂ ਆਂਦਾ ਮੰਦਿਰਾਂ ਨੂੰ?
ਨਹੀਂ ਆਂਦਾ ਫੰਡ ਮੰਦਰਾਂ।
ਕਿਉਂ ਨਹੀਂ ਆਂਦਾ?
ਨਹੀਂ, ਉਹ ਤਾਂ ਇੱਕ ਤੁਹਾਡੀ ਸ਼ਰਧਾ, ਤੁਸੀਂ ਗਏ, ਤੁਸੀਂ ਮੱਥਾ ਟੇਕ ਲਿਆ, ਟੇਕ ਲਿਆ ਨਾ, ਸਰਕਾਰ ਵੱਲੋਂ ਤਾਂ ਕੋਈ ਫੰਡ ਨਹੀਂ।
ਕਿਉਂ ਨਹੀਂ ਆਂਦਾ?
ਨਹੀਂ, ਉਹੀ ਤਾਂ ਆਪਾਂ ਕਹਿ ਰਹੇ ਵੀ ਕਿਉਂ ਨਹੀਂ ਆਂਦਾ। ਆਪਾਂ ਸਾਡੇ ਕੈਂਡੀਡੇਟ ਅਗਰ ਜਿੱਤ ਕੇ ਆਂਦੇ ਆ ਲੋਕ ਸਭਾ 'ਚ, ਆਪਾਂ ਆਹੀ ਗੱਲਾਂ ਚੱਕਣਗੇ। ਸਾਡੇ ਕੁਲਦੀਪ ਜੀ ਲੁਧਿਆਣੇ ਤੋਂ ਹੈ, ਠੀਕ ਹੈ, ਜਿਹੜੇ ਦੇਸ਼ ਵਿਰੋਧੀ ਤਾਕਤਾਂ ਹੈਗੀ ਹੈ, ਉਹ ਜਿਹੜੇ ਇਲੈਕਸ਼ਨ ਲੜ ਰਹੇ ਹੈ, ਮੈਂ ਫੇਰ ਸਾਰੇ ਸ਼ਿਵ ਸੈਨਾ ਭਰਾਵਾਂ ਨੂੰ ਗੱਲ ਕਰਨਾ ਚਾਹੁੰਦਾ, ਫੇਰ ਕਹਿਣਾ ਚਾਹੁੰਦਾ ਕਿ ਤੁਸੀਂ ਹਿੰਦੂਆਂ ਦੀ ਲੀਡਰੀ ਕਰਦੇ ਹੋ, ਤੁਸੀਂ ਖਾਲਿਸਤਾਨ ਦੀ ਲੀਡਰੀ ਕਰਦੇ ਹੋ, ਦੇਸ਼ ਵਿਰੋਧੀ ਤਾਕਤਾਂ ਨਾਲ ਲੜਦੇ ਹੋ। ਅੱਜ ਉਹ ਖੜ੍ਹੇ ਹੈ, ਸਰੇਆਮ ਖੜ੍ਹੇ ਹੈ, ਕਹਿ ਰਹੇ ਹੈ ਉਹ। ਔਰ ਤੁਹਾਨੂੰ ਪਤਾ, ਅਗਰ ਉਹ ਪਿੱਛੇ ਤੁਸੀਂ ਸੰਗਰੂਰ ਤੋਂ ਉਹਨੂੰ ਜਿਤਾਤਾ ਸਿਮਰਨਜੀਤ ਸਿੰਘ ਮਾਨ ਨੂੰ, ਉਹਦੀ ਅੱਜ ਵੀ ਸਟੇਟਮੈਂਟ ਕੀ ਹੈ? ਖਾਲਿਸਤਾਨ। ਅੱਜ ਵੀ ਉਹਦੀ ਸਟੇਟਮੈਂਟ ਖਾਲਿਸਤਾਨ। ਅਗਰ ਅੰਮ੍ਰਿਤਪਾਲ ਗਲਤੀ ਨਾਲ, ਮੈਂ ਚਾਹੁੰਦਾ ਕਹਾਂਗਾ ਸਿੱਖ ਭਰਾਵਾਂ ਨੂੰ ਕਿ ਇਹਨੂੰ ਨਾ ਜਿਤਾਇਓ, ਨਾ ਜਿਤਾਇਓ, ਨਾ ਜਿਤਾਇਓ। ਇਹਨੇ ਪਹਿਲੇ ਵੀ ਮਾਹੌਲ ਖਰਾਬ ਸੀ, ਅਗਰ ਉਹ ਜਿੱਤ ਗਿਆ, ਉਸ ਤੋਂ ਜ਼ਿਆਦਾ ਮਾਹੌਲ ਖਰਾਬ ਹੋਣਾ, ਆਹ ਕੰਟਰੋਲ ਤੋਂ ਬਾਹਰ ਹੋ ਜਾਣਾ। ਉਹਨੂੰ ਅਗਰ ਸੈਂਟਰ 'ਚ ਬੀਜੇਪੀ ਸਰਕਾਰ ਨਾ ਹੁੰਦੀ ਤਾਂ ਸ਼ਾਇਦ ਅੱਜ ਹਾਲਾਤ ਕੁਝ ਹੁੰਦੇ।
ਰਾਜੇਸ਼ ਜੀ, ਗੱਲ ਕਰੀਏ ਇੱਕ, ਤੁਸੀਂ ਪਹਿਲੇ ਸ਼ਿਵ ਸੈਨਾ ਸੀਗੇ, ਸ਼ਿਵ ਸੈਨਾ में ऐसा कौन सा काम नहीं कर ਪਾਏ ਜੋ ਤੁਹਾਨੂੰ ਪਾਰਟੀ ਜੁਆਇਨ ਕਰਨੀ ਪੜੀ? ਹੁਣ ਤੁਸੀਂ ਇਲੈਕਸ਼ਨ ਵੀ ਲੜੋ, ਲੋਕ ਕਿਵੇਂ ਪਿਆਰ ਕਰਨਗੇ, ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ?
ਲੋਕਾਂ ਨੂੰ ਆਪਾਂ ਆਹੀ, ਲੋਕਾਂ, ਹਿੰਦੂਆਂ ਦੀ ਇੱਥੇ ਆਵਾਜ਼ ਚੱਕਣ ਵਾਲਾ ਕੋਈ ਲੀਡਰ ਹੀ ਨਹੀਂ ਸੀ।
ਕਿਉਂ? ਆਦਿੱਤਿਆਨਾਥ ਯੋਗੀ ਹਿੰਦੂ ਆ, ਪ੍ਰਧਾਨ ਮੰਤਰੀ ਮੋਦੀ ਹਿੰਦੂ ਆ, ਉਹ ਵੀ ਸੈਂਟਰ 'ਚ ਲੋਕ ਬੈਠੇ ਨੇ, ਆਖਿਰ ਲੋਕ ਬੈਠੇ ਨਾ, ਪੰਜਾਬ 'ਚ ਹਿੰਦੂ ਨਹੀਂ ਹੈਗੇ?
ਨਹੀਂ, ਹੈਗੇ ਨੇ ਹਿੰਦੂ। ਹਿੰਦੂਆਂ ਦੀ ਗੱਲ ਕੌਣ, ਕਿਹੜਾ ਲੀਡਰ ਕਰਦਾ? ਨਾ ਕਾਂਗਰਸ ਕਰਦੀ, ਨਾ ਬੀਜੇਪੀ ਕਰਦੀ। ਕਿਹੜੇ ਕਹਿੰਦੀ ਹੈ ਵੀ ਹਾਂਜੀ, ਤੁਹਾਡੇ ਮੰਦਰ ਟੁੱਟ ਗਏ ਹੈ, ਆਪਾਂ ਖੜ੍ਹੇ ਆ ਜੀ? ਕਿਸੇ ਲੀਡਰ ਦਾ ਬਿਆਨ ਆਇਆ ਅੰਮ੍ਰਿਤਪਾਲ ਤੇ ਹੁਣ ਤੱਕ ਕਿਸੇ ਲੀਡਰ ਦਾ ਬਿਆਨ ਆਇਆ?
ਅੰਮ੍ਰਿਤਪਾਲ ਨਹੀਂ ਛੁੱਟਿਆ, ਉਹਦੇ ਵੀ ਨਸ਼ੇ ਲੱਗੀ ਹੋਈ ਹੈ। ਗੱਲ ਕਰੀਏ, ਲੇਕਿਨ ਗੱਲ ਕਰੀਏ, ਇਲੈਕਸ਼ਨ ਹਰ ਕੋਈ ਲੜ ਸਕਦਾ, ਆਮ ਬੰਦਾ ਵੀ ਇਲੈਕਸ਼ਨ ਲੜ ਸਕਦਾ, ਉਹਨੂੰ ਅਥਾਰਟੀ ਆ।
ਲੇਕਿਨ ਉਹਨੂੰ, ਮੇਰਾ ਤਾਂ ਕੁਐਸਚਨ ਆਹੀ ਹੈ, ਜਿਹੜਾ ਦੇਸ਼ ਵਿਰੋਧੀ ਹੈ, ਉਹ ਕਿਵੇਂ ਲੜ ਸਕਦਾ? ਜਿਹੜਾ ਦੇਸ਼ ਵਿਰੋਧੀ ਹੈ, ਉਹਨੇ ਦੇਸ਼ ਵਿਰੋਧੀ ਗੱਲ ਹੋ ਗਿਆ, ਕਿਉਂ ਨਹੀਂ ਹੋਗਾ?
ਕੋਈ ਪ੍ਰੂਫ ਹੋ ਗਿਆ ਜੇ ਦੇਸ਼ ਵਿਰੋਧੀ ਹੋ?
ਆਪਣੇ ਮੂੰਹ ਤੋਂ ਕਹਿੰਦਾ ਉਹ ਕਿ ਮੈਂ ਇੰਡੀਅਨ ਨਹੀਂ ਹੈਗਾ। ਉਹ ਆਪਣੇ ਮੂੰਹੋਂ ਕਹਿੰਦਾ, ਉਹਦੀ ਵੀਡੀਓ ਚੱਕ ਲਓ ਤੁਸੀਂ।
ਐਸਾ ਪ੍ਰੂਫ ਹੈ?
ਬਿਲਕੁਲ।
ਤੁਹਾਡੇ ਕੋਲ?
ਜਿਸ ਬੰਦੇ ਨੇ ਆਪਣੇ ਮੂੰਹ ਤੋਂ ਕਹਿਤਾ, ਜਿਸ ਬੰਦੇ ਨੇ ਆਪਣੇ ਮੂੰਹ ਤੋਂ ਕਹਿਤਾ।
ਗਵਰਨਮੈਂਟ ਨੇ ਕਿਹਾ, ਗਵਰਨਮੈਂਟ ਨੇ ਕਿਹਾ।
ਗਵਰਨਮੈਂਟ, ਉਹ ਆਪ ਕਹਿੰਦਾ, ਤੁਸੀਂ ਮੇਰੀ ਜੱਜ ਕੋਲ ਆਪਾਂ
ਆਪ ਇਲੈਕਸ਼ਨ ਲੜ ਰਹੇ ਹੋ?
ਹਾਂ, ਕੁਲਦੀਪ ਜੀ ਲੜ ਰਹੇ ਆ, ਸਾਡੀ ਪਾਰਟੀ ਲੜ ਰਹੀ ਹੈ।
ਕੁਲਦੀਪ ਜੀ ਲੜ ਰਹੇ हैं, आजाद पार्टी से लड़ रहे हैं?
ਨਹੀਂ, ਆਜ਼ਾਦ ਤੋਂ ਲੜ ਰਹੇ।
हर नागरिक को इलेक्शन का अथॉरिटी है, ਆਜ਼ਾਦ ਪਾਰਟੀ ਤੋਂ ਲੜ ਸਕਦਾ ਉਹ, ਆਮ ਬੰਦਾ ਵੀ ਲੜ ਸਕਦਾ ਇਲੈਕਸ਼ਨ।
ਹਰ ਆਦਮੀ ਲੜ ਸਕਦਾ ਹੈ, ਹਰ ਆਦਮੀ ਦੀ ਆਪਾਂ ਗੱਲ ਕਰ ਰਹੇ, ਹਰ ਆਦਮੀ ਲੜ ਸਕਦਾ ਹੈ। ਲੇਕਿਨ ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਬੰਦੇ ਕਹਿੰਦੇ ਸੀ ਆਪਾਂ ਸੰਵਿਧਾਨ ਹੀ ਨਹੀਂ ਮੰਨਦੇ। ਆਪਾਂ ਹੁਣ ਇਲੈਕਸ਼ਨ ਲੜ ਰਹੇ, ਸੰਵਿਧਾਨ ਦੇ ਥਰੂ ਲੜ ਰਹੇ ਨਾ।
ਜਿਹੜੀ ਆਪਾਂ ਨੋਮੀਨੇਸ਼ਨ ਭਰੇ ਜਾ ਰਹੇ ਹਾਂ, ਸੰਵਿਧਾਨ ਦੇ ਥਰੂ ਭਰੇ ਜਾ ਰਹੇ ਨਾ, ਤੁਸੀਂ ਨਾ ਭਰੋ। ਤੁਸੀਂ ਕਿਉਂ ਭਰ ਰਹੇ ਹੋ ਹੁਣ ਫਿਰ? ਤੁਹਾਨੂੰ ਹੁਣ ਸੰਵਿਧਾਨ ਕਿੱਦਾਂ ਲੱਗਦਾ? ਹੁਣ ਤੁਹਾਨੂੰ ਇੰਡੀਆ ਦਾ ਸੰਵਿਧਾਨ ਚੰਗਾ ਲੱਗਦਾ ਵੀ ਆਪਾਂ ਹੁਣ ਇਲੈਕਸ਼ਨ ਲੜ ਲਈਏ? ਤੁਸੀਂ ਸਿਮਰਨ ਸਿੰਘ ਮਾਨ ਨੇ ਇਲੈਕਸ਼ਨ ਜਿੱਤ ਗਿਆ, ਉਹ ਐਮਪੀ ਬਣ ਗਿਆ, ਉਹ ਅੱਜ ਵੀ ਕਹਿੰਦਾ, ਮੈਂ ਤਾਂ ਮੰਨਦਾ ਹੀ ਨਹੀਂ ਇਹਨੂੰ। ਉਹ ਤਾਂ ਇਹਨਾਂ ਨੂੰ ਵੀ ਟੈਰਰਿਸਟ, ਹਿੰਦੂਆਂ ਨੂੰ ਕੀ ਕਹਿੰਦਾ ਉਹ? ਅੱਤਵਾਦੀ, ਭਗਵਾ ਅੱਤਵਾਦੀ ਕਹਿੰਦੇ ਆ ਲੋਕੀ। ਕਿਉਂ ਕਹਿ ਰਹੇ ਹੋ? ਉਹ ਨਿੱਜਰ ਲਈ ਦੁੱਖ ਮਨਾਉਂਦਾ, ਕੈਨੇਡਾ 'ਚ ਮਾਰਿਆ ਗਿਆ ਨਾ ਉਹ, ਉਹਦੇ ਲਈ ਦੁੱਖ ਮਨਾਉਂਦਾ ਉਹ, ਠੀਕ ਹੈ। ਉਹ ਪਾਕਿਸਤਾਨ 'ਚ ਮਾਰਿਆ ਰਿੰਦਾ, ਉਹਦੇ ਲਈ ਉਹ ਦੁੱਖ ਮਨਾਉਂਦਾ। ਇੱਥੇ ਗੈਂਗਸਟਰ ਮਾਰੇ ਜਾ ਰਹੇ ਹੈ, ਧਨੌਰਾ ਮਾਰਿਆ ਗਿਆ ਹਜੇ ਥੋੜ੍ਹੇ ਦਿਨ ਪਹਿਲੇ ਮੋਹਾਲੀ 'ਚ ਐਨਕਾਊਂਟਰ ਹੋਇਆ, ਉਹਦੇ ਘਰੇ ਅਫਸੋਸ ਕਰਨ ਗਿਆ, ਅਫਸੋਸ ਕਰਨ ਗਿਆ ਔਰ ਆਹ ਕਹਿੰਦਾ ਤੁਸੀਂ ਸਾਡੇ ਬੰਦੇ ਸ਼ਹੀਦ ਕਰਤੇ। ਤੁਸੀਂ ਪੱਤਰਕਾਰ ਸਾਹਿਬ ਆਹ ਦੱਸੋ, ਆਪਾਂ ਜਿਹੜਾ ਗੈਂਗਸਟਰ ਹੋਊਗਾ, ਠੀਕ ਹੈ, ਜਿਹੜਾ ਦੇਸ਼ ਵਿਰੋਧੀ ਲਿਪਤ ਹੋਊਗਾ ਦੇਸ਼ ਵਿਰੋਧੀ ਤਾਕਤਾਂ ਨਾਲ, ਕਿਆ ਆਪਾਂ ਉਹਨੂੰ ਆਹ ਕਵਾਂਗੇ ਕਿ ਯਾਰ ਤੁਸੀਂ ਆਹ ਗਲਤ ਮਾਰਤਾ? ਮੈਂ ਤਾਂ ਕਵਾਂਗਾ ਸਰਕਾਰ ਨੇ ਬਹੁਤ ਕੰਮ ਵਧੀਆ ਕੀਤਾ, ਗੌਰਵ ਡੀਜੀਪੀ ਯਾਦਵ ਜੀ ਨੇ ਬਹੁਤ ਕੰਮ ਵਧੀਆ ਕੀਤਾ। ਇਹੋ ਜਿਹੇ ਗੈਂਗਸਟਰ ਸਾਰੇ ਸਾਰੇ ਖਤਮ ਹੋ ਜਾਣੇ ਚਾਹੀਦੇ।
ਕਿਵੇਂ ਦੇਖਦੇ ਹੋ ਤੁਸੀਂ ਸ਼ਿਵ ਸੈਨਾ ਦੀ 21, 22 ਪਾਰਟੀਆਂ ਹੈ, 23 ਪਾਰਟੀਆਂ ਹੈ, ਕੋਈ ਪਾਰਟੀ ਦਾ ਕੋਈ ਬੰਦਾ ਮੈਂਬਰ ਅਜੇ ਸਾਹਮਣੇ ਨਹੀਂ ਇਲੈਕਸ਼ਨ ਦੇ, ਤੁਸੀਂ ਇਲੈਕਸ਼ਨ ਲੜ ਰਹੇ ਹੋ, ਲੋਕ ਕਿਵੇਂ ਦੇ ਪਿਆਰ ਕਰੇਗਾ, ਉਹ ਤੋਂ ਬਾਅਦ ਦੀ ਗੱਲ ਆ। ਤੁਸੀਂ ਕਿਹੜੀ ਪਾਰਟੀ ਨਾਲ ਤੁਹਾਡੇ ਮੇਨ ਟੱਕਰ ਹੋ ਸਕਦੀ, ਤੁਸੀਂ ਬਰੀਫ ਕਰੋਗੇ?
ਦੇਖੋ, ਸਾਡਾ ਨਾਰਾ ਵੀ ਉਹੀ ਹੈ ਜੋ ਮੋਦੀ ਜੀ ਦਾ ਨਾਰਾ ਹੈ, 400 ਪਾਰ।
ਯਾਨੀ ਕਹਿਣ ਦਾ ਮਤਲਬ ਤੁਸੀਂ ਬੀਜੇਪੀ ਨੂੰ ਸਪੋਰਟ ਕਰਨਾ ਹੈ?
400 ਪਾਰ। ਆਪਾਂ ਜਿੱਤ ਕੇ ਜਾਵਾਂਗੇ ਤੇ ਆਪਾਂ ਮੋਦੀ ਜੀ ਕੋਲ ਹੀ ਜਾਵਾਂਗੇ ਨਾ।
ਯਾਨੀ ਕਿ ਸ਼ੁਰੂ ਤੋਂ ਹੀ ਸਪੋਰਟ ਬੀਜੇਪੀ ਨੂੰ ਕਰ ਰਹੇ ਹੋ?
ਹਾਂ, ਮੋਦੀ ਜੀ ਨੂੰ ਹੀ, ਆਪਣਾ ਨਾਰਾ ਵਹੀ ਹੈ, 400 ਪਾਰ, ਠੀਕ ਹੈ। ਤੇ ਮੈਂ ਵਹੀ ਪਾਰਟੀਆਂ ਨੂੰ ਕਹਿ ਰਿਹਾ, ਸ਼ਿਵ ਸੈਨਾ ਜਿੰਨੀ ਬਣੀ ਹੈ, ਤੁਸੀਂ ਜਿਹੜਾ ਕੁਐਸਚਨ ਕੀਤਾ ਹੈ ਕਿ ਤੁਸੀਂ ਹੁਣ ਆ ਕੇ ਕਲੀਅਰ ਕਰੋ ਕਿ ਆਪਾਂ ਕਿਹਦੇ ਨਾਲ ਹੈ, ਆਪਾਂ ਬੀਜੇਪੀ ਨਾਲ ਹੈ, ਆਪਾਂ ਕਾਂਗਰਸ ਨਾਲ ਹੈ, ਆਪਾਂ ਆਪ ਨਾਲ ਹੈ, ਆਪਾਂ ਅਕਾਲੀ ਨਾਲ ਹੈ। ਪਹਿਲੇ ਕੀ ਸੀ ਕਿ ਪਤਾ ਹੀ ਨਹੀਂ ਕੌਣ ਕਿਹਦੇ ਨਾਲ ਹੈ। ਤੁਸੀਂ ਹੁਣ ਕਹਿਤਾ ਵੀ 30-40 ਸ਼ਿਵ ਸੈਨਾ ਬਣੀ ਪਈ ਹੈ, ਪਰ ਆਹ ਨਹੀਂ ਪਤਾ ਕੌਣ ਕਿਸੇ ਨਾਲ ਹੈ, ਹੈ ਨਾ? ਹੁਣ ਤੁਸੀਂ ਕਲੀਅਰ ਕਰੋ, ਤੁਹਾਡੇ ਕੈਂਡੀਡੇਟ ਖੜੇ ਹੈ, ਆ ਕੇ ਬਿਆਨ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਆਹ ਸ਼ਿਵ ਸੈਨਾ ਇਹਦੇ ਨਾਲ ਖੜੀ ਹੈ।
ਰਜੇਸ਼ ਜੀ, ਕਹਿਣ ਦਾ ਮਤਲਬ ਸ਼ਿਵ ਸੈਨਾ ਪਹਿਲੇ ਇੱਕ ਸੀਗੀ, ਹੁਣ ਦੇਖਦੇ ਦੇਖਦੇ ਇੰਨੀ ਪਾਰਟੀਆਂ ਬਣ ਗਈ। ਕਹਿਣ ਦਾ ਮਤਲਬ ਇਹ ਕੀ ਸੀਗਾ ਕਿ ਪਾਰਟੀ ਅਲੱਗ-ਅਲੱਗ ਬਣ ਗਈ, ਕੰਮ ਨਹੀਂ ਹੋ ਰਹੇ, ਜਾਂ ਤੁਸੀਂ ਕੰਮ ਕਰ ਨਹੀਂ ਪਾ ਰਹੇ ਕਿ ਪਾਰਟੀ ਅਲੱਗ-ਅਲੱਗ ਪਾਰਟੀਆਂ ਬਣਾਈ ਜਾ ਰਹੇ ਹੋ?
ਵਹੀ ਗਨਮੈਨ ਦੀ ਰਾਜਨੀਤੀ, ਵਹੀ ਗਨਮੈਨ ਦੀ ਰਾਜਨੀਤੀ, ਆਪਾਂ ਤਾਂ ਇਹੀ ਕਵਾਂਗੇ ਨਾ, ਕਿਉਂਕਿ ਦੇਖੋ, ਇੱਕ ਸਿਰਫ ਗਨਮੈਨ ਲਈ ਅੱਜ ਉਹ ਕਿਉਂ ਨਹੀਂ ਬੋਲ ਰਹੇ? ਉਹਨਾਂ ਨੂੰ ਪਤਾ ਆਪਾਂ ਬੋਲਾਂਗੇ, ਸਾਡੇ ਗਨਮੈਨ ਚਲੇ ਜਾਣੇ, ਸਾਡੀ ਸਿਕਿਉਰਟੀਆਂ ਚਲੀ ਜਾਣੀ, ਇਸੀ ਕਰਕੇ ਨਹੀਂ ਬੋਲ ਰਹੇ ਨਾ। ਕਿੰਨੇ ਕਿੰਨੇ ਲੀਡਰ ਹੈ ਜਿਨ੍ਹਾਂ ਕੋਲ 10-10 ਗਨਮੈਨ ਹੈ, ਉਹ ਟੌਪ ਦੀ ਲੀਡਰੀ ਕਰ ਰਹੇ ਹੈ, ਠੀਕ ਹੈ, ਹੁਣ ਤੱਕ ਉਹ ਕਿਉਂ ਨਹੀਂ ਬੋਲ ਰਹੇ? ਤਾਂ ਹੁਣ ਬੋਲੋ ਨਾ ਵੀ ਹਾਂ ਜੀ, ਆਪਾਂ ਕਾਂਗਰਸ ਨਾਲ ਹੈ, ਬੀਜੇਪੀ ਨਾਲ ਹੈ, ਕਿਉਂ ਨਹੀਂ ਬੋਲ ਰਹੇ ਉਹ? ਮੇਰਾ ਤਾਂ ਉਹਨਾਂ ਨੂੰ ਵੀ ਕੁਐਸਚਨ ਹੈ ਨਾ ਵੀ ਤੁਸੀਂ ਹਿੰਦੂ ਦੀ ਗੱਲ ਕਰਦੇ ਹੋ, ਹੁਣ ਹਿੰਦੂ ਦੀ ਇੱਕ ਤਰਫ ਵੋਟ ਪਾ ਲਓ, ਅਪੀਲ ਕਰੋ, ਹਿੰਦੂ ਭਰਾ ਨੂੰ ਅਪੀਲ ਕਰੋ ਵੀ ਪਾਓ ਜੀ ਵੋਟ, ਜਿਹਨੂੰ ਤੁਸੀਂ ਪਵਾਉਣਾ ਚਾਹੁੰਦੇ ਹੋ ਪਵਾਓ, ਸਪਸ਼ਟ ਤਾਂ ਕਰੋ ਨਾ, ਆਪਣਾ ਸਪਸ਼ਟੀਕਰਨ ਤਾਂ ਦਿਓ ਨਾ ਆਪਾਂ ਕਿੱਥੇ ਹੈ। ਸਿਰਫ ਗਨਮੈਨਾਂ ਦੀ ਰਾਜਨੀਤੀ ਨਾ ਕਰੀਏ, ਆਪਾਂ ਗਨਮੈਨਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰੀਏ, ਜਨਤਾ ਹਿੱਤ ਦੇ ਕੰਮ ਕਰੀਏ, ਮੰਦਰਾਂ ਲਈ ਕੰਮ ਕਰੀਏ, ਹਿੰਦੂ ਲਈ ਕੰਮ ਕਰੀਏ, ਜਿਹੜੇ ਆਪਣੇ ਹਿੰਦੂ ਲੀਡਰ ਮਰ ਗਏ ਉਹਨਾਂ ਲਈ ਕੰਮ ਕਰੀਏ, ਉਹਨਾਂ ਪਰਿਵਾਰਾਂ ਲਈ ਕੰਮ ਕਰੀਏ।
ਠੀਕ ਹੈ ਜੀ। ਗੱਲ ਕਰੀਏ, ਸਾਡੇ ਨਾਲ ਕੁਲਦੀਪ ਜੀ ਮੌਜੂਦ ਨੇ, ਜਿਹੜੇ ਜੇ ਆਜ਼ਾਦ ਪਾਰਟੀ ਤੋਂ ਚੁਣਾਵ ਲੜ ਰਹੇ, ਸੋ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨੇ ਕਿਵੇਂ ਦੇਖਦੇ ਆ ਇਸ ਪਾਰਟੀ ਨੂੰ।
ਜੀ, ਪਹਿਲੇ ਤਾਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਪਾਰਟੀ ਹੈ ਜੀ।
ਬੋਲ ਦੋ।
ਤੇ ਮੈਂ ਅੱਜ ਨੋਮੀਨੇਸ਼ਨ ਫਾਰਮ ਭਰੇ ਆ। ਅਸੀਂ ਇਹ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਇਲੈਕਸ਼ਨ ਲੜ ਰਹੇ ਹਾਂ ਲੁਧਿਆਣੇ ਤੋਂ ਲੋਕ ਸਭਾ ਦੇ, ਤੇ ਜੀ 13 ਦੀ 13 ਸੀਟਾਂ 'ਤੇ ਅਸੀਂ ਖੜ੍ਹੇ ਹਾਂ। ਤੇ ਜਿਹੜੇ ਵੀ ਆਪਣੇ ਹਿੰਦੂ ਭਾਈਆਂ ਨਾਲ ਜਾਂ ਹਿੰਦੂ ਸਾਡੇ ਸੰਗਠਨਾਂ ਨਾਲ ਗਲਤ ਹੋ ਰਿਹਾ, ਉਹਨਾਂ ਦੀ ਅਸੀਂ ਆਵਾਜ਼ ਚੱਕਾਂਗੇ ਲੋਕ ਸਭਾ ਦੇ ਵਿੱਚ। ਤੇ ਜਿਹੜੇ ਸਾਡੇ ਹਿੰਦੂਆਂ ਨੂੰ ਇਨਸਾਫ ਨਹੀਂ ਮਿਲਿਆ, ਜਿਹੜੇ ਨਜਾਇਜ਼ ਮਾਰੇ ਗਏ, ਗੈਂਗਸਟਰਾਂ ਨੇ ਮਾਰਤੇ, ਹੋਰ ਮਾਰੇ ਆ, ਉਹਨਾਂ ਨੂੰ ਅਸੀਂ ਪੂਰਾ ਇਨਸਾਫ ਜਾ ਕੇ ਲੋਕ ਸਭਾ ਦੇ ਵਿੱਚ ਆਵਾਜ਼ ਚੱਕੂੰਗਾ ਜੀ ਮੈਂ।
ਗੱਲ ਕਰੀਏ, ਤੁਸੀਂ ਅੱਜ ਨੋਮੀਨੇਸ਼ਨ ਫਾਈਲ ਯਾਨੀ ਕਿ ਫਾਰਮ ਭਰਿਆ, ਉਹਦੇ ਕਿਵੇਂ ਪਿਆਰ ਮਿਲਿਆ ਲੋਕਾਂ ਦਾ, ਕਿਵੇਂ ਇਕੱਠ ਸੀ?
ਦੇਖੋ, ਲੋਕਾਂ ਦਾ ਪਿਆਰ ਤਾਂ ਬਹੁਤ ਮਿਲਦਾ ਜੀ। ਲੋਕਾਂ ਦਾ ਪਿਆਰ ਇੰਨਾ ਮਿਲਦਾ ਕਿ ਲੋਕ ਤਾਂ ਸਾਨੂੰ ਕਹਿੰਦੇ ਨੇ ਤੁਸੀਂ ਲੜੋ, ਖੜ੍ਹੇ ਹੋ, ਅਸੀਂ ਬੜੇ ਖੁਸ਼ ਹੋ ਰਹੇ ਹਾਂ। ਮੈਂ ਸਾਰੀ ਸ਼ਿਵ ਸੈਨਾ ਵਾਲਿਆਂ ਨੂੰ ਕਹਿੰਦਾ, ਤੁਸੀਂ ਸਾਰੇ ਹਿੰਦੂ ਭਾਈਚਾਰੇ ਮੇਰੇ ਸਾਰੇ ਸਾਥ ਦਿਓ, ਜੋ ਆਪਾਂ ਹਿੰਦੂਆਂ ਦੇ ਲਈ ਵੀ ਲੜੀਏ।
ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਮੁੱਦੇ ਹੈਗੇ, ਤੁਹਾਡੇ ਕਿਹੜੇ ਕਿਹੜੇ ਮੁੱਦੇ ਜਿਹੜੇ ਚੁਣਾਵ ਤੋਂ ਲੈ ਕੇ ਤੁਸੀਂ ਉਤਰ ਰਹੇ ਹੋ, ਮਾਰਕੀਟ 'ਚ ਆ ਰਹੇ ਹੋ, ਤੁਸੀਂ ਕਿਹੜੇ ਕਿਹੜੇ ਮੁੱਦੇ ਦੇ ਰਹੇ ਹੋ?
ਇੱਕ ਤਾਂ ਆਪਣੇ ਗਊ ਮਾਤਾ ਦਾ ਮੁੱਦਾ ਜੀ, ਉਹ ਮੁੱਦਾ ਚੱਕਾਂਗੇ। ਇੱਕ ਜਿਹੜਾ ਮੰਦਰਾਂ ਦਾ ਮੁੱਦਾ, ਦੂਜਾ ਸਿੱਖਾਂ ਦਾ ਜਿਹੜਾ 84 'ਚ ਕਤਲ ਹੋਇਆ ਸੀ, ਉਹਨਾਂ ਨੂੰ ਇਨਸਾਫ।
ਇਹ ਮੁੱਦਾ ਤੁਸੀਂ ਸ਼ਿਵ ਸੈਨਾ 'ਚ ਰਹਿ ਕੇ ਵੀ ਚੱਕ ਸਕਦੇ ਹੋ, ਸ਼ਿਵ ਸੈਨਾ 'ਚ ਰਹਿ ਕੇ ਕਰ ਸਕਦੇ ਸੀਗੇ, ਲੇਕਿਨ ਐਸੀ ਕਿਹੜੀ ਨੌਬਤ ਆ ਗਈ ਜਿਹੜੀ ਤੁਸੀਂ ਚੁਣਾਵ ਲੜ ਕੇ ਇਹ ਮੁੱਦਾ ਉਠਾ ਰਹੇ ਹੋ? ਇਹ ਤਾਂ ਮੁੱਦਾ ਬਹੁਤ
ਉਹ ਲੋਕ ਸਭਾ 'ਚ
ਉਹ ਲੋਕ ਸਭਾ ਦੇ ਵਿੱਚ ਇੱਕ ਬੰਦੇ ਕੋਲ ਪਾਵਰ ਹੁੰਦੀ ਹੈ, ਚੱਕ ਸਕਦਾ ਹੈ। ਪਾਰਟੀ ਦੇ ਵਿੱਚ ਇਹ ਕੋਈ ਸਰਕਾਰ ਨਹੀਂ ਸੁਣਦੀ, ਫਿਰ ਉੱਥੇ ਸਾਡੀ ਆਪਣੀ ਸੁਣਾਈ ਹੋਵੇਗੀ।
ਕਿਵੇਂ ਦੇਖਦੇ ਹੋ, ਪੂਰੀ 13 13 ਸੀਟ ਕੱਢ ਸਕਦੇ ਹੋ ਤੁਸੀਂ?
ਦੇਖੋ, ਕੋਸ਼ਿਸ਼ ਸਾਡੀ ਇਹ ਹੈ ਕਿ 13 13 ਸੀਟਾਂ ਕੱਢਾਂਗੇ।
ਕਿਹੜੇ ਕਿਹੜੇ ਕੈਂਡੀਡੇਟ ਖੜੇ ਹੋਏ ਆ?
ਸਾਡੇ 13 ਦੀ 13 ਸੀਟਾਂ ਤੇ ਖੜੇ ਹੋਏ ਆ ਜੀ। ਤੇ ਲੁਧਿਆਣੇ ਤੋਂ ਤਾਂ ਮੈਂ ਹੀ ਹਾਂ, ਆਪਣੇ ਜਲੰਧਰ ਤੋਂ ਹੈਗੇ ਆਪਣੇ ਪਰਮਜੀਤ ਕੌਰ, ਤੇ ਅੰਮ੍ਰਿਤਸਰ ਤੋਂ ਹੈਗੇ ਰਜਿੰਦਰ ਸ਼ਰਮਾ ਜੀ, ਪਠਾਨਕੋਟ ਤੋਂ ਹੈਗੇ ਆਪਣੇ ਅਮਿਤ ਅਗਰਵਾਲ, ਤੇ ਸਾਡੇ ਕਈ 13 ਸੀਟਾਂ ਤੋਂ ਪੂਰੇ ਖੜੇ ਆ। ਅਨੰਦਪੁਰ ਸਾਹਿਬ ਤੋਂ
ਪ੍ਰੋਪਰ ਨਾਮ ਨਹੀਂ ਯਾਦ ਆਪਣੇ, ਯਾਨੀ ਕੈਂਡੀਡੇਟ ਦਾ ਪੂਰੇ ਪ੍ਰੋਪਰ ਨਾਮ ਨਹੀਂ ਯਾਦ। ਆਪਾਂ ਚੁਣਾਵ ਲੜ ਰਹੇ, ਲੇਕਿਨ ਕੈਂਡੀਡੇਟ ਦਾ ਪੂਰੇ ਨਾਮ
ਨਹੀਂ, ਯਾਦ ਹੈ ਮੇਰੇ, ਮੈਂ ਦੱਸ ਦਿੰਦਾ। ਹਾਂ, ਅਨੰਦਪੁਰ ਸਾਹਿਬ ਤੋਂ ਰਾਮਨਾਥ ਜੀ ਹੈਗੇ ਆ, ਤੇ ਫਰੀਦਕੋਟ ਤੋਂ ਹੈਗੇ ਮੋਗਾ ਜੀ, ਆਪਣੇ ਮੰਗਤ ਰਾਮ ਜੀ, ਤੇ ਬਾਕੀ ਮੇਰੇ ਦਿਮਾਗ 'ਚ ਇੰਨੇ ਮੈਂ ਦੱਸ ਰਿਹਾ ਕਿ ਇੰਨੇ ਕੈਂਡੀਡੇਟ ਹੈਗੇ, ਮੰਗਾ ਜੀ, ਤੇ ਬਾਕੀ ਹੋਰ ਵੀ ਹੈਗੇ ਨੇ। 13 ਦੀ 13 ਕੈਂਡੀਡੇਟ ਆਪਣੇ ਖੜੇ ਆ।
ਜ਼ਿਲ੍ਹਾ ਕਰਾਓ ਨਾ ਥੋੜ੍ਹੀ।
ਹਾਂ, ਸਾਡੇ
ਜ਼ਿਲ੍ਹਾ ਪ੍ਰਧਾਨ ਜੀ। ਹਾਂ।
ਰੁਕਿਓ ਨਾ।
ਸੁਰਿੰਦਰ ਜੀ।
ਜ਼ਿਲ੍ਹਾ ਪ੍ਰਧਾਨ।
ਹਾਂ।
ਸੋ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ, ਸੋ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨੇ ਕਿਹੜੇ ਕਿਹੜੇ ਮੁੱਦੇ ਦਿੰਦੇ ਆ, ਕਿਹੜੇ ਕਿਹੜੇ ਵਾਅਦੇ ਆ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਪਾਰਟੀਆਂ ਵੱਖ-ਵੱਖ ਮੁੱਦੇ ਲੈ ਕੇ ਉਤਰ ਰਹੀ ਹੈ। ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿਹੜੇ ਮੁੱਦੇ ਆ ਉਹਨਾਂ ਨੇ। ਹਾਂਜੀ ਸਰ, ਕੀ ਨਾਮ ਹੈ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਾਂਗਾ ਜੀ।
ਜੈ ਸ਼੍ਰੀ ਰਾਮ।
ਅਸੀਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਬਾਲ ਜੀ ਤੋਂ ਹੈਗੇ ਤੇ ਸਾਡੇ ਜਿਹੜੇ ਕੁਛ ਮੁੱਦੇ ਤਾਂ ਕਾਫੀ ਹੱਦ ਤੱਕ ਰਜੇਸ਼ ਜੀ ਨੇ ਕਲੀਅਰ ਵੀ ਕਾਫੀ ਕਰ ਦਿੱਤੇ ਹੈਗੇ ਆ।
ਕੁਲਦੀਪ ਜੀ ਨੇ ਵੀ ਕਰ ਦਿੱਤੇ ਹੈਗੇ ਆ। ਕੁਝ ਡਿਵੈਲਪਮੈਂਟ ਦੇ ਜਿਹੜੇ ਮੇਨ ਮੁੱਦੇ ਸੀ, ਉਹਨਾਂ 'ਤੇ ਵੀ ਕਾਫੀ ਧਿਆਨ ਦੇਵਾਂਗੇ, ਜਿਸ ਤਰ੍ਹਾਂ ਮੈਡੀਕਲ ਲਾਈਨ ਦਾ ਹੋ ਗਿਆ, ਹੈਲਥ ਦਾ ਹੋ ਗਿਆ। ਕੁਛ ਆਪਾਂ ਉਸ ਤੋਂ ਹਟ ਕੇ ਜਿਹੜੇ ਪਹਿਲਾਂ ਮੁੱਦੇ ਹੈਗੇ ਆ, ਇਹ 'ਚ ਡਿਵੈਲਪਮੈਂਟ ਦੇ ਲਈ ਵੀ ਬਹੁਤ ਜ਼ਰੂਰੀ ਹੈਗੇ ਆ। ਇਸ ਤਰ੍ਹਾਂ ਮੁਹੱਲੇਦਾਰੀਆਂ ਦੇ ਵਿੱਚ ਛੋਟੇ ਛੋਟੇ ਕੰਮ ਹੁੰਦੇ ਹੈਗੇ ਆ, ਉਹ ਰੁਕੇ ਰਹਿੰਦੇ ਹੈਗੇ ਆ। ਉਹ ਜਦ ਆਪਣਾ ਕੈਂਡੀਡੇਟ ਜਿਹੜਾ ਹੈਗਾ ਉਹ ਸਾਥ ਨਹੀਂ ਦੇਗਾ ਤਾਂ ਉਹ ਕੰਮ ਨਹੀਂ ਹੋਣਗੇ।
ਪ੍ਰਧਾਨ ਜੀ, ਗੱਲ ਕਰੀਏ ਸ਼ਿਵ ਸੈਨਾ ਦੀ, ਸ਼ਿਵ ਸੈਨਾ ਦੇ ਕੁਝ ਐਸੇ ਆਗੂ ਹੈਗੇ ਜਿਹੜੇ ਥਾਣੇ ਜਾਂਦੇ, ਥਾਣੇ ਤੇ ਸੈਟਲਮੈਂਟ ਕਰਾਉਂਦੇ ਔਰ ਵੀ ਕੰਮ ਕਰਦੇ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਅਸੀਂ ਇਸ ਕੰਮ ਦੇ ਵਿੱਚ 1% ਵੀ ਨਹੀਂ ਹੈਗੇ ਵੀ ਅਸੀਂ ਕੋਈ ਲੈ ਦੇ ਕੇ ਕੰਪਰੋਮਾਈਜ਼ ਕਰਵਾਈਏ ਜਾਂ ਉਸ ਪਾਸੇ ਜਾਈਏ। ਸਾਡਾ ਬਿਲਕੁਲ ਨਹੀਂ ਹੋਊਗਾ ਇਹ ਚੀਜ਼ ਦਾ। ਅਸੀਂ 1% ਹੱਕ 'ਚ ਨਹੀਂ ਹੈਗੇ ਇਸ ਚੀਜ਼ ਦੇ। ਕੋਈ ਜ਼ਬਰਦਸਤੀ ਕਿਸੇ ਤੋਂ ਪੈਸੇ ਲਓ ਜਾਂ ਪਿਆਰ ਨਾਲ ਲਓ, ਪੈਸੇ ਲੈ ਦੇ ਕੇ ਫੈਸਲੇ ਕਰਾਓ, ਬਿਲਕੁਲ ਨਹੀਂ ਹੋਊਗਾ ਇਹ ਕੰਮ।
ਗੱਲ ਕਰੀ ਰਾਜੇਸ਼ ਜੀ ਨੇ ਗਊ ਦਾ ਮੁੱਦਾ ਚੱਕਿਆ ਸੀਗਾ, ਜਿਹੜੀ ਗਊਆਂ ਹੈਗੀ ਰੋਡ ਤੇ ਘੁੰਮਦੀ ਰਹਿੰਦੀ, ਆਏ ਦਿਨ ਦੇਖਦੇ ਹੋ ਗਈਆਂ ਮਰ ਜਾਂਦੀ ਆ। ਅਸੀਂ ਸ਼ਿਵ ਸੈਨਾ ਵਾਲਿਆਂ ਨੂੰ ਫੋਨ ਕਰਦੇ ਆ, ਉਹਨਾਂ ਦੇ ਫੋਨ ਬੰਦ ਹੋ ਜਾਂਦੇ, ਬਾਅਦ ਚ ਕਹਿੰਦੇ ਅਸੀਂ ਬਿਜ਼ੀ ਹੈਗੇ, ਕੋਲ ਨਹੀਂ ਜਾ ਸਕਦੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹ ਕਿਹੜੇ ਸ਼ਿਵ ਸੈਨਾ ਵਾਲੇ?
ਦੇਖੋ ਜੀ, ਉਹ ਜਿਹੜੇ ਫਿਰ ਖਾਲੀ ਨਾਅਰੇ ਲਗਾਉਣ ਵਾਲੇ ਕੰਮ ਹੀ ਰਹਿ ਗਏ ਜੀ, ਪ੍ਰੈਕਟੀਕਲੀ ਕੋਈ ਨਹੀਂ ਹੈਗੀ। ਜੇ ਆਪਾਂ ਗਊ ਮਾਤਾ ਨਾਲ ਪਿਆਰ ਕਰਦੇ ਹਾਂ ਤਾਂ ਆਪਾਂ ਨੂੰ ਉਹਦੇ ਬਾਰੇ ਵੀ ਧਿਆਨ ਦੇਣਾ ਚਾਹੀਦਾ ਹੈ, ਉਹ ਸਾਥ ਦੇਣਾ ਚਾਹੀਦਾ ਹੈ। ਜੇ ਗਊਸ਼ਾਲਾ ਐਵੇਂ ਬਣੀਆਂ ਹੋਈਆਂ ਹੈਗੀਆਂ, ਉਹ ਕੇਅਰ ਕਰਦੇ ਹੈਗੇ ਆ, ਆਪਾਂ ਉਹਨਾਂ ਨੂੰ ਕੰਟੈਕਟ ਕਰਕੇ ਉੱਥੇ ਵੀ ਆਪਾਂ ਛੁਡਵਾ ਸਕਦੇ ਹੈਗੇ ਆ, ਉਹਦੀ ਪੂਰੀ ਰਕਸ਼ਾ ਕਰ ਸਕਦੇ ਹੈਗੇ ਆ। ਬਿਮਾਰ ਗਊਆਂ ਆਹ ਤਾਜਪੁਰ ਰੋਡ 'ਤੇ ਦੇਖ ਲਓ ਕਿੰਨੀਆਂ ਹੈਗੀਆਂ, ਹੋਰ ਰਸਤੇ ਜੀਟੀ ਰੋਡ 'ਤੇ ਦੇਖ ਲਓ ਕਿੰਨੀਆਂ, ਕਿੱਡੇ ਬੜੇ ਬੜੇ ਐਕਸੀਡੈਂਟ ਹੁੰਦੇ ਹੈਗੇ ਆ, ਜਿਹੜੇ ਬਹੁਤ ਮੇਜਰ ਹੋ ਜਾਂਦੇ, ਜਾਨਾਂ ਤੱਕ ਚਲ ਜਾਂਦੀਆਂ ਹੈਗੀਆਂ।
ਗੱਲ ਕਰੀ ਰਾਜੇਸ਼ ਜੀ ਨੇ ਬੀਜੇਪੀ ਨੂੰ ਸਪੋਰਟ ਕਰਨ ਦੀ ਗੱਲ ਕਹੀ। ਸਾਨੂੰ ਇੱਕ ਪਿੱਛੇ 10 ਦਿਨ ਪਹਿਲਾਂ ਇਤਲਾਹ ਆਈ ਸੀ, ਇੱਕ ਗਊ ਰੱਖਿਆ ਦਲ ਦਾ ਉਹ ਸੀਗਾ, ਬੀਜੇਪੀ ਦਾ ਲੀਡਰ ਸੀਗਾ, ਜਿਹੜੀ ਗਊ ਹੱਕ ਗਾਇ ਦੇ ਮਾਸ ਕੱਟ ਕੇ ਵੇਚਦਾ ਸੀਗਾ। ਉਹਦੇ ਬਾਰੇ ਕੀ ਕਹਿਣਾ ਚਾਹੋ? ਸੁਸ਼ੀਲ ਨਾਮ ਸੀਗਾ ਉਹਦਾ।
ਦੇਖੋ ਜੀ, ਉਹ ਬਿਲਕੁਲ 100% ਗਲਤ ਹੈ ਜੀ। ਇਹ ਚੀਜ਼ਾਂ ਇਹ ਸ਼ਿਵ ਸੈਨਾ ਦੇ ਵਿੱਚ ਹੋ ਕੇ ਜਾਂ ਇੱਕ ਹਿੰਦੂ ਹੋ ਕੇ ਇਹ ਕੰਮ ਕਰਨ ਦੇ ਅਸੀਂ 100% ਵਿਰੁੱਧ ਹਾਂ ਜੀ ਇਸ ਚੀਜ਼ ਦੇ।
ਨਹੀਂ, ਉਹ ਵੀ ਤਾਂ ਬੀਜੇਪੀ ਦਾ ਹੀ ਲੀਡਰ ਸੀਗਾ ਜਿਹਨੇ ਇਦਾਂ ਦੇ ਕੰਮ ਕੀਤੇ।
ਬੀਜੇਪੀ ਦਾ ਲੀਡਰ ਦੇਖੋ ਜੀ, ਹੁਣ ਕਿਸੇ ਦੇ ਚਿਹਰੇ 'ਤੇ ਤਾਂ ਕੋਈ ਲਿਖਿਆ ਨਹੀਂ ਹੈਗਾ ਵੀ ਕਿਹੜਾ ਬੰਦਾ ਹੁਣ ਉਹਦਾ ਦਿਲ ਦੇ ਵਿੱਚ ਕੀ ਹੈਗਾ ਆ। ਇਹ ਤਾਂ ਉਹੀ ਜਾਣ ਸਕਦਾ ਵੀ ਕਿ ਉਹਦੇ ਦਿਲ 'ਚ ਕੀ ਆ, ਕਿਉਂ ਉਹ ਗਲਤ ਕੰਮ ਕਰ ਰਿਹਾ ਹੈਗਾ, ਕਿਉਂ ਉਹਦੇ ਸਾਥ ਦੇ ਰਿਹਾ ਹੈਗਾ। ਇਹ ਤਾਂ ਕਿਸੇ ਦੇ ਫੇਸ ਦੇ ਉੱਤੇ ਲਿਖਿਆ ਨਹੀਂ ਹੈਗਾ।
ਇੱਦਾਂ ਦੇ ਬੰਦੇ ਲਈ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਸੀ?
ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਕੋਈ ਉਹ ਢਿੱਲ ਨਹੀਂ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਜੋ ਸਜ਼ਾ ਮਿਲ ਸਕਦੀ ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ।
ਯਾਨੀ ਕਿ 13 13 ਸੀਟਾਂ ਕੱਢਣ ਦੀ ਪੂਰੀ ਉਮੀਦ ਹੈਗੀ, ਯਾਨੀ ਕਿ ਲੋਕਾਂ ਦਾ ਪਿਆਰ ਕਿਵੇਂ ਮਿਲਿਆ ਤੁਹਾਨੂੰ?
ਲੋਕਾਂ ਦਾ ਪਿਆਰ ਬਹੁਤ ਅੱਛਾ ਜੀ। ਅਸੀਂ ਕੱਲ੍ਹ ਵੀ ਗਏ ਹਾਂ, ਕੱਲ੍ਹ ਵੀ ਪਬਲਿਕ ਦਾ ਸਾਥ ਅੱਛਾ ਸੀਗਾ। ਅੱਜ ਵੀ ਜਾ ਕੇ ਆਏ ਹਾਂ, ਪਬਲਿਕ ਨਾਲ ਸੀਗੀ, ਪ੍ਰੇਮ ਅੱਛਾ ਮਿਲਦਾ ਪਿਆ ਹੈ। ਐਸੀ ਕੋਈ ਗੱਲ ਨਹੀਂ ਹੈਗੀ। ਉਮੀਦ ਪੂਰੀ ਹੈਗੀ ਹੈ ਕਿ ਜਿੱਤ ਕੇ ਆਪਣਾ ਜਿਹੜੀ ਵੋਟ ਹੈਗੀ ਹੈ ਸਾਰੀ ਮੋਦੀ ਜੀ ਨੂੰ ਭੁਗਤਾਵਾਂਗੇ।
ਅੱਜ ਲਾਸਟ ਦਿਨ ਨੋਮੀਨੇਸ਼ਨ ਦਾ, ਅੱਜ ਲਾਸਟ ਦਿਨ ਸੀਗਾ, ਨੋਮੀਨੇਸ਼ਨ ਫਾਈਲ ਕਰ ਲਿਆ। ਹੁਣ ਕਿਹੜੇ ਕਿਹੜੇ ਮੁੱਦੇ, ਕਿਹੜੇ ਕਿਹੜੇ ਏਰੀਆ ਤੇ ਤੁਸੀਂ ਚੁਣਾਵ ਪ੍ਰਚਾਰ ਕਰ ਰਹੇ ਹੋ?
ਏਰੀਆ ਦੇ ਦੇਖੋ, ਜੋ ਡਿਵੈਲਪਮੈਂਟ ਦੇ ਏਰੀਆ ਦੇ ਉੱਤੇ ਲੈ ਕੇ ਚੱਲਾਂਗੇ ਫਸਟ ਜਿਹੜਾ ਹੈਗਾ ਆ। ਹਰ ਚੀਜ਼ ਦੇ ਦੇਖੋ, ਡਿਵੈਲਪਮੈਂਟ ਤੋਂ ਬਗੈਰ ਆਪਾਂ ਕਿਸੇ ਪਾਸੇ ਨਹੀਂ ਹੈਗੇ। ਜੇ ਆਪਣੀ ਡਿਵੈਲਪਮੈਂਟ ਹੈ ਨਹੀਂ ਗੀ ਆਪਾਂ ਲੜਾਈਆਂ ਝਗੜਿਆਂ ਦੇ ਚੱਕਰਾਂ 'ਚ ਜ਼ਿਆਦਾ ਪਵਾਂਗੇ, ਉਹਨਾਂ ਦਾ ਕੋਈ ਯੂਜ਼ ਨਹੀਂ ਹੈਗਾ। ਮੇਨ ਡਿਵੈਲਪਮੈਂਟ ਹੈਗੀ ਹੈ, ਹੈਲਥ ਹੈਗੀ ਹੈ, ਮੈਡੀਕਲ ਦੀ ਜ਼ਰੂਰਤ ਹੈਗੀ ਹੈ। ਹੈਂ, ਇੱਕ ਗਰੀਬ ਆਦਮੀ ਹਸਪੀਟਲ ਦੇ ਵਿੱਚ ਇਲਾਜ ਨਹੀਂ ਕਰਾ ਸਕਦਾ, ਉਹ ਪੈਸਾ ਨਹੀਂ ਹੈ। ਹੁਣ ਉਹਦੇ ਵਾਸਤੇ ਮੈਡੀਕਲ ਦੇ ਫੈਸਿਲਿਟੀਆਂ ਪੂਰੀਆਂ ਨਹੀਂ ਮਿਲਦੀਆਂ।
ਗੱਲ ਕਰੀਏ ਪ੍ਰਧਾਨ ਜੀ, ਮੁਹੱਲੇ ਕਲੀਨਿਕ ਹਸਪੀਟਲ ਆਮ ਆਦਮੀ ਪਾਰਟੀ ਨੇ ਵੀ ਬਣਾਇਆ, ਉਹਨਾਂ ਨੇ ਫ੍ਰੀ ਇਲਾਜ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਮੁਹੱਲੇ ਕਲੀਨਿਕ ਥਾਂ ਥਾਂ ਤੇ ਬਣਾਇਆ, ਕਿਆ ਉਹਨਾਂ ਦੇ ਇਲਾਜ ਨਹੀਂ ਹੋ ਜਿਹੜੇ ਤੁਸੀਂ ਮੁੱਦੇ ਚੱਕਣੇ ਆ?
ਨਹੀਂ, ਜੇ ਉਹ ਦੇਖੋ, ਉਹ ਜਿਹੜੇ ਉਹ ਬਣਾਏ ਆ, ਕਾਫੀ ਹੱਦ ਤੱਕ ਫੇਲ ਹੋ ਗਏ।
ਫੇਲ ਹੋ ਗਏ, ਉਹ ਫੇਲ ਹੋ ਗਏ ਕਲੀਨਿਕ।
ਕੋਈ ਡਾਕਟਰ ਨਹੀਂ ਮਿਲਦਾ, ਕੋਈ ਮੈਡੀਸਿਨ ਨਹੀਂ ਮਿਲਦੀ, ਕਈ ਵਾਰ ਡਾਕਟਰਾਂ ਦੀ ਕਮੀ, ਨਰਸਾਂ ਦੀ ਕਮੀਆਂ ਹੈਗੀਆਂ। ਈਵਨ ਪਿੱਛੇ ਥੋੜ੍ਹੇ ਦਿਨ ਪਹਿਲਾਂ ਵੀ ਆਇਆ ਸੀਗਾ, ਡਿਲੀਵਰੀ ਕਰਾਉਣ ਗਈ ਉਹ ਔਰਤ ਸਿਵਲ ਹਸਪੀਟਲ, ਉਹ ਐਕਸਪਾਇਰ ਹੋ ਗਿਆ ਬੱਚਾ, ਡਿਲੀਵਰੀ ਬਾਹਰ ਹੋਈ ਆ ਉਹਦੀ ਹਸਪੀਟਲ ਦਾ, ਸਿਵਲ ਹਸਪੀਟਲ ਦੀ ਵੀ ਆਈ ਸੀ ਨਿਊਜ਼।
ਕਿਵੇਂ ਦੇਖਦੇ ਹੋ, ਪੰਜਾਬ ਤੇ ਕ੍ਰਾਈਮ ਵੱਧਦਾ ਜਾ ਰਿਹਾ, ਤੁਸੀਂ ਕਿਵੇਂ ਨੱਥ ਪਾਈ ਜਾਣੀ ਇਹਦੇ 'ਚ? ਕੋਈ ਤਾਂ ਕੋਈ
ਕ੍ਰਾਈਮ ਤਾਂ ਇੰਨਾ ਕੁ ਵੱਧਦਾ ਜਾ ਰਿਹਾ ਜੀ, ਹੁਣੇ ਮੈਂ ਇੱਥੇ ਬੈਠੇ ਆਪਾਂ, 2 ਘੰਟੇ ਪਹਿਲਾਂ ਇੱਥੋਂ ਮੋਬਾਈਲ ਖੋਹ ਕੇ ਲੈ ਕੇ ਗਏ ਆ। ਆਹ ਦੋ
ਇਹ ਮਾਨ ਸਾਹਿਬ ਦੇ ਕੰਮ ਇਦਾਂ ਦੇ ਹੀ ਹੈ, ਜਿਹੜੇ ਮਾਨ ਸਾਹਿਬ ਭਗਵੰਤ ਮਾਨ ਜੀ ਨੇ ਇਹ ਜਿਹੜੇ ਕੰਮ ਕੀਤੇ, ਇਦਾਂ ਦੇ ਹੀ ਕੰਮ ਕੀਤੇ, ਯਾਨੀ ਕਿ ਅੱਜ ਤੱਕ ਉਹਨਾਂ ਨੇ ਕਿਹੜੇ ਕੰਮ ਕੀਤੇ ਜੋ ਤੁਹਾਨੂੰ ਚੰਗੇ ਲੱਗੇ ਆ, ਉਹਦੇ ਬਾਰੇ ਮਾੜਾ ਬਰੀਫ ਕਰੋਗੇ?
ਇਹ ਕੰਮ ਤਾਂ ਦੇਖੋ ਜੀ, ਹੁਣ ਜਿਹੜੇ ਹਰ ਚੀਜ਼ ਦੇ ਕੰਮ ਕਿਹੜੇ ਨੂੰ ਚੰਗੇ ਕਹੋਗੇ ਤੁਸੀਂ? ਕ੍ਰਾਈਮ ਇੰਨਾ ਵਧਿਆ ਹੋਇਆ ਹੈਗਾ ਆ, ਤੁਰੇ ਜਾਂਦੇ ਨੂੰ ਖੋਹ ਕੇ ਲੈ ਜਾਂਦੇ ਹੈਗੇ। ਕਦੇ ਚੈਨੀ ਖੋਹ ਲਈ ਕਿਸੇ ਲੇਡੀ ਦੀ, ਕਿਸੇ ਦੇ ਕਾਂਟੇ ਲਾਹ ਲਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ, ਕਿਸੇ ਦਾ ਸਾਈਕਲ ਖੋਹ ਕੇ ਲੈ ਗਏ, ਕਿਸੇ ਦਾ ਮੋਟਰਸਾਈਕਲ ਖੋਹ ਕੇ ਲੈ ਗਏ। ਕਿਹੜੀ ਕਿਹੜੀ ਚੀਜ਼ ਨੂੰ ਆਪਾਂ ਐਕਸਪਲੇਨ ਕਰਾਂਗੇ? ਇਹ ਤਾਂ ਜਿੰਨੀ ਦੇਰ ਇਹਨੂੰ ਨੱਥ ਨਹੀਂ ਪੈਂਦੀ ਹੈਗੀ ਕ੍ਰਾਈਮ ਨੂੰ, ਇਹ ਤਾਂ ਵੱਧਦਾ ਹੀ ਜਾਣਾ ਹੈ। ਇਹਦੇ ਲਈ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈਗੀ ਹੈ। ਜਦ ਤੱਕ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਕ੍ਰਿਮੀਨਲ ਦੇ ਮਨ ਦੇ ਵਿੱਚ ਡਰ ਨਹੀਂ ਪੈ ਸਕਦਾ। ਧੰਨਵਾਦ ਜੀ।
ਸੋ ਆ ਛੋਟਾ ਸਵਾਲ ਰਹਿ ਗਿਆ ਸਾਡੇ ਪ੍ਰਧਾਨ ਜੀ ਦਾ, ਉਹਨਾਂ ਨਾਲ ਵੀ ਗੱਲ ਕਰਦੇ, ਕਿਹੜਾ ਲਾਸਟ ਕੁਐਸਚਨ ਰਹੇਗਾ ਉਹਨਾਂ ਦਾ ਵੀ ਨਵਾਂ।
ਮੇਰਾ ਇਹ ਜੀ, ਮੈਂ ਹਸਪਤਾਲਾਂ ਦੇ ਵਿੱਚ ਦੇਖਦਾ ਸਰਕਾਰੀਆਂ 'ਚ ਡਾਕਟਰ ਨਹੀਂ ਹੈਗੇ, ਬਿਨਾਂ ਇਲਾਜ ਤੋਂ ਲੋਕ ਜਾਂਦੇ ਆ ਜੀ, ਪ੍ਰਾਈਵੇਟ ਜਾਂਦੇ ਆ, ਪੈਸੇ ਨਹੀਂ ਉਹਨਾਂ ਕੋਲੇ, ਉਹਨਾਂ ਨੂੰ ਬਿਨਾਂ ਇਲਾਜ ਤੋਂ। ਅਗਰ ਆਪਾਂ ਜਿੱਤ ਗਏ ਤਾਂ ਕਿਸੇ ਨੂੰ ਵੀ ਬਿਨਾਂ ਇਲਾਜ ਤੋਂ ਨਹੀਂ ਮੈਂ ਜਾਣ ਦਊਂਗਾ।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਸ਼ਿੰਦੇ ਗਰੁੱਪ ਦੇ ਸਾਰੇ ਯਾਨੀ ਕਿ ਪਾਰਟੀ ਦੇ ਮੈਂਬਰ ਮੌਜੂਦ ਸੀ। ਸੋ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਦਰਸਾਇਆ ਕਿ ਜਿਵੇਂ ਆਮ ਸਰਕਾਰ ਕਿੱਦਾਂ ਦੇ ਕੰਮ ਕੀਤੇ, ਹੁਣ ਅਸੀਂ ਜਿਹੜੇ ਮੁੱਦੇ ਸੀ ਉਹਨਾਂ ਨੇ ਸਾਫ਼ ਦਰਸਾਤਾ। ਸੋ ਤੁਸੀਂ ਦੇਖਦੇ ਰਹੋ The Chirag News ਰਾਹੀਂ, ਅੱਗੇ ਵੀ ਇਹਨਾਂ ਦੀ ਜਿਹੜੀ ਅਪਡੇਟ ਹੋਊਗੀ ਰੂਬਰੂ ਦਿਖਾਵਾਂਗੇ। ਤੁਸੀਂ ਦੇਖਦੇ ਰਹੋ The Chirag News ਰਾਹੀਂ।